ਤੇ ਚਾਹੀਦਾ ਵੀ ਹੈ ਸੰਗਤ ਜੀ, ਧਰਮ ਦੇ ਆਗੂਆਂ ਨੂੰ ਇਹ ਡਿਊਟੀ ਬਣਾਉਣੀ ਚਾਹੀਦੀ ਹੈ ਆਪਣੀ। ਆਪ ਦੇ ਧਰਮ ਦੇ ਪੰਥ ਦਾ ਇੱਕ ਵੀ ਮਨੁੱਖ ਜਦੋਂ ਪੰਥ ਦੀ ਲੀਹ ਵਿੱਚੋਂ ਬਾਹਰ ਹੋਣਾ ਸ਼ੁਰੂ ਹੋਵੇ, ਸਾਨੂੰ ਨਾਲ ਦੀ ਨਾਲ ਸੰਗਤ ਜੀ ਉਹਦੇ ਨਾਲ ਰਾਬਤਾ ਕਾਇਮ ਕਰਨਾ ਚਾਹੀਦਾ। ਅੱਜ ਅਸੀਂ ਬੜਾ ਰੌਲਾ ਪਾਉਂਦੇ ਆ, ਸਾਡੇ ਸਿੱਖ ਧਰਮ ਦੇ ਵਿੱਚੋਂ ਪਲਾਇਨ ਹੋ ਰਿਹਾ ਜੀ, ਬੜੇ ਲੋਕੀ ਈਸਾਈ ਬਣ ਰਹੇ ਆ ਜੀ। ਰੌਲਾ ਤੇ ਆਪਾਂ ਪਾਉਂਦੇ ਆ ਸੰਗਤ ਜੀ, ਪਰ ਗੱਲ ਅਸੀਂ ਤਦੋਂ ਕਰਨੇ ਆ ਜਦੋਂ ਘਰਾਂ ਦੇ ਘਰ ਈਸਾਈ ਮੱਤ ਵਿੱਚ ਪਰਪੱਕ ਹੋ ਜਾਂਦੇ ਆ। ਜਦੋਂ ਕੋਈ ਈਸਾਈ ਬਣਨ ਵੱਲ ਨੂੰ ਵੱਧਦਾ ਹੈ, ਇੱਕੇ ਦਿਨ ਤੇ ਈਸਾਈ ਨਹੀਂ ਨਾ ਬਣ ਜਾਂਦਾ ਕੋਈ। ਜਦੋਂ ਕੋਈ ਈਸਾਈ ਬਣਨ ਵੱਲ ਨੂੰ ਵੱਧਦਾ ਸੰਗਤ ਜੀ, ਉਦੋਂ ਸਾਡਾ ਉਹਨਾਂ ਗੱਲਾਂ ਵੱਲ ਧਿਆਨ ਨਹੀਂ ਹੁੰਦਾ। ਅਸੀਂ ਆਪਣੇ ਕਾਟੋ ਕਲੇਸ਼ ਵਿੱਚ ਉਲਝੇ ਹੁੰਨੇ ਆ, ਸਾਡਾ ਉਧਰਲੇ ਪਾਸੇ ਧਿਆਨ ਹੀ ਕੋਈ ਨਹੀਂ ਹੁੰਦਾ। ਸਾਧ ਸੰਗਤ ਜੀ, ਮੈਂ ਬੜੇ ਵਾਰ ਬੇਨਤੀ ਕਰਦਾ ਹੁੰਨਾ, ਕਈ ਵਾਰੀ ਕਿਸੇ ਨੂੰ ਨਾਰਾਜ਼ਗੀ ਵੀ ਹੋ ਜਾਂਦੀ ਹੈ। ਕਦੇ ਸਮਾਂ ਹੁੰਦਾ ਸੀ ਅੱਜ ਤੋਂ 50 ਸਾਲ ਪਹਿਲਾਂ, ਮੇਰੇ ਤੋਂ ਪਹਿਲਾਂ ਇੱਥੇ ਸਤਿਪੁਰਸ਼ਾਂ ਨੇ ਬਚਨ ਸਾਂਝਾ ਕੀਤਾ ਸੰਤ ਮਹਾਰਾਜ ਅਤਰ ਸਿੰਘ ਜੀ ਵਰਗਿਆਂ ਦਾ, ਉਹਨਾਂ ਮਹਾਨ ਸਤਿਪੁਰਸ਼ਾਂ ਦਾ ਜਿਨ੍ਹਾਂ ਨੇ ਪਿੰਡਾਂ ਵਿੱਚ ਗੁਰੂ ਘਰ ਬਣਾਉਣ ਦੀ ਚਾਲੀ ਚਲਾਈ। ਕਦੇ ਸਮਾਂ ਹੁੰਦਾ ਸੀ ਸੰਗਤ ਜੀ, ਜਦੋਂ ਸਾਡਾ ਸਿੱਖ ਪੰਥ ਦਾ ਜ਼ੋਰ ਇਸ ਗੱਲ ਤੇ ਲੱਗਿਆ ਹੁੰਦਾ ਸੀ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਪ੍ਰਕਾਸ਼ ਕਰਾਉਣੇ ਆ ਆਪਾਂ, ਇੱਥੇ ਪ੍ਰਕਾਸ਼ ਕਰਾਉਣੇ, ਉੱਥੇ ਪ੍ਰਕਾਸ਼ ਕਰਾਉਣੇ, ਉੱਥੇ ਪ੍ਰਕਾਸ਼ ਕਰਾਉਣੇ। ਪਰ ਸੰਗਤ ਜੀ, ਦੁੱਖ ਦੀ ਗੱਲ ਇਹ ਹੈ, ਅੱਜ ਸਾਡਾ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਪ੍ਰਕਾਸ਼ ਕਰਾਉਣ ਤੇ ਜ਼ੋਰ ਨਹੀਂ ਲੱਗ ਰਿਹਾ। ਅੱਜ ਸਾਡਾ ਸਭ ਤੋਂ ਵੱਧ ਜ਼ੋਰ ਸਿੱਖਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੁਕਾਉਣ ਤੇ ਲੱਗਿਆ ਹੋਇਆ। ਆਖੋ ਸਤਨਾਮ। ਇੱਥੋਂ ਵੀ ਚੁੱਕ ਲਓ, ਉੱਥੋਂ ਵੀ ਚੁੱਕ ਲਓ, ਉੱਥੋਂ ਵੀ ਚੁੱਕ ਲਓ, ਉੱਥੋਂ ਵੀ ਚੁੱਕ ਲਓ। ਅਸੀਂ ਚੁੱਕਣ ਤੇ ਲੱਗੇ ਆ, ਅਸੀਂ ਪ੍ਰਕਾਸ਼ ਕਰਾਉਣ ਤੇ ਨਹੀਂ ਲੱਗੇ ਹੋਏ। ਜੇ ਕਿਤੇ ਕੋਈ ਕੱਚ ਬਿੱਲ ਹੋਵੇ ਸੰਗਤ ਜੀ, ਸਾਨੂੰ ਮਿਲ ਕੇ ਪ੍ਰਬੰਧਕਾਂ ਨਾਲ ਉੱਥੇ ਮਰਜ਼ਾਦਾ ਦੀ ਬਹਾਲੀ ਕਰਾਉਣੀ ਚਾਹੀਦੀ ਹੈ, ਉਹਨੂੰ ਮਰਜ਼ਾਦਾ ਵਿੱਚ ਲੈ ਕੇ ਆਉਣਾ ਚਾਹੀਦਾ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਪ੍ਰਕਾਸ਼ ਨਹੀਂ ਕਰਨ ਦੇਵਾਂਗੇ, ਅਗਲਾ ਕੁਝ ਤੇ ਕਰੇਗਾ। ਜਦੋਂ ਅਗਲਾ ਕੁਝ ਹੋਰ ਕਰੇਗਾ ਸੰਗਤ ਜੀ, ਫਿਰ ਆਪਾਂ ਰੌਲਾ ਪਾਵਾਂਗੇ, ਹਾਏ ਜੀ ਫਲਾਣੇ ਥਾਂ ਤੇ ਵਗ ਗਿਆ, ਹਾਏ ਜੀ ਫਲਾਣੇ ਥਾਂ ਤੇ ਵਗ ਗਿਆ। ਸਾਧ ਸੰਗਤ ਜੀ, ਗਲਤੀਆਂ ਸਾਡੀਆਂ ਆਪਣੀਆਂ ਨੇ।